ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Fastway Amritsar khabarnama। ਮੈਂ ਹਾਂ ਦੇਵਿਕਾ ਜੈਨ ਤੇ ਹੁਣ ਸਭ ਤੋਂ ਪਹਿਲਾਂ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਸਰਹੱਦ ਪਾਰ ਤੋਂ ਤਸਕਰੀ ਕਰਨ ਵਾਲੇ ਗੈਂਗ ਦਾ ਪਰਦਾਫਾਸ਼, 4 ਕਿਲੋ ਹੈਰੋਇਨ ਸਮੇਤ 8 ਦੋਸ਼ੀ ਗ੍ਰਿਫਤਾਰ। ਥਾਣਾ ਖੇਮਕਰਨ ਅਤੇ ਬੀਐਸਐਫ ਨੂੰ ਮਿਲੀ ਸਫਲਤਾ, ਪਾਕਿਸਤਾਨੀ ਡਰੋਨ ਕੀਤਾ ਗਿਆ ਬਰਾਮਦ। 20 ਜੂਨ ਨੂੰ ਮੀਂਹ ਨੇ ਦਿੱਤੀ ਦਸਤਕ, ਸ਼ਹਿਰ ਵਾਸੀਆਂ ਨੇ ਠੰਡੀਆਂ ਹਵਾਵਾਂ ਦਾ ਲਿਆ ਆਨੰਦ। ਅਤੇ ਹੁਣ ਖਬਰਾਂ ਵਿਸਤਾਰ ਨਾਲ। CIA staff 1 inspector Amandeep Singh ਦੀ ਅਗਵਾਈ ਵਾਲੀ ਪੁਲਿਸ ਪਾਰਟੀ ਅਤੇ ਥਾਣਾ ਇਸਲਾਮਾਬਾਦ ਵੱਲੋਂ ਇੱਕ ਸਰਹੱਦ ਪਾਰ ਹਥਿਆਰਾਂ ਤੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਕਰਨ ਵਾਲੇ ਰੈਕੇਟ ਤੇ ਫਾਈਨੈਂਸ਼ੀਅਲ ਟ੍ਰੇਲ ਅਤੇ ਹਵਾਲਾ ਰੈਕੇਟ ਦਾ ਪਰਦਾਫਾਸ਼ ਕੀਤਾ ਗਿਆ ਹੈ। ਉਹਨਾਂ ਪਾਸੋਂ 8 ਦੋਸ਼ੀ ਕਾਬੂ ਕਰ 4 ਕਿਲੋ 10 ਗ੍ਰਾਮ ਹੈਰੋਇਨ, ਇੱਕ ਜਿਗਾਨਾ ਪਿਸਤੌਲ, ਦੋ 32 ਬੋਰ ਪਿਸਤੌਲ, 45 ਜਿੰਦਾ ਕਾਰਤੂਸ ਅਤੇ 7 ਵਾਹਨ ਬਰਾਮਦ ਕਰ ਮਾਮਲਾ ਦਰਜ ਕੀਤਾ ਗਿਆ ਹੈ। ਇਸ ਸੰਬੰਧੀ ਪੁਲਿਸ ਕਮਿਸ਼ਨਰ ਰਣਜੀਤ ਸਿੰਘ ਢਿੱਲੋਂ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ।
ਗੁਰੂ ਕੀ ਨਗਰੀ ਅੰਮ੍ਰਿਤਸਰ ਨੂੰ ਨਸ਼ਾ ਮੁਕਤ ਬਣਾਉਣ ਦੇ ਅਭਿਆਨ ਚਲਾਉਣ ਦੇ ਨਾਲ ਕਮਿਸ਼ਨਰੇਟ ਪੁਲਿਸ ਦੇ ਅਧਿਕਾਰੀਆਂ ਨੇ, ਕਰਮਚਾਰੀਆਂ ਨੇ ਬੜੇ ਅਣਥੱਕ ਯਤਨ ਕਰਕੇ 4 ਕਿਲੋ ਜਿਹੜੀ ਹੀਰੋਇਨ ਰਿਕਵਰ ਕੀਤੀ ਆ। ਇੱਕ ਜਿਹੜਾ ਮੇਨ ਗੈਂਗ ਹੈਗਾ, ਜਿਹੜਾ ਕ੍ਰਾਸ ਬਾਰਡਰ ਨਾਰਕੋ ਟੈਰੋਰਿਜ਼ਮ ਦਾ ਕੰਮ ਕਰਦਾ, ਉਹ ਬਸਟ ਕੀਤਾ, ਜਿਨ੍ਹਾਂ ਚੋਂ ਸੱਤ ਗੱਡੀਆਂ, 2 ਲੱਖ ਰੁਪਏ ਡਰੱਗ ਮਨੀ ਤੇ ਇੱਕ ਜਗਿਆਨਾ ਪਿਸਟਲ, ਇੱਕ 32 ਬੋਰ ਪਿਸਟਲ ਤੇ ਲਾਈਵ ਕਾਰਟ੍ਰਿਜਸ, ਇਹ ਸਾਰੇ ਬਰਾਮਦ ਹੋਏ ਨੇ। ਇਹ ਇੱਕ ਘਰਿੰਡੇ ਥਾਣੇ ਦਾ ਬੰਦਾ ਰਣਜੀਤ ਸਿੰਘ ਕਾਕਾ, ਇਹ 307 ਦੇ ਵਿੱਚੋਂ ਦੋ ਕੇਸਾਂ 'ਚ ਵਾਂਟਡ ਹੈਗੇ ਸੀਗੇ। ਪੁਲਿਸ ਨੂੰ ਕਲੂ ਮਿਲਣ ਤੇ ਉਹ 307 ਦੇ ਬੰਦਿਆਂ ਤੋਂ ਉਹਨਾਂ ਨੂੰ ਅਰੈਸਟ ਕਰਕੇ ਇਹਨਾਂ ਦੇ ਫਰਦਰ ਆਪਰੇਸ਼ਨ ਦੌਰਾਨ ਵੱਖ-ਵੱਖ ਸਮਿਆਂ ਦੌਰਾਨ ਟੋਟਲ 4 ਕਿਲੋ ਜਿਹੜੀ ਆ ਪੁਲਿਸ ਆ ਜਿਹੜੀ ਸਾਡੀ 4 ਕਿਲੋ ਤੇ 10 ਗ੍ਰਾਮ ਹੀਰੋਇਨ ਰਿਕਵਰ ਕਰਨ 'ਚ ਕਾਮਯਾਬ ਹੋਈ ਆ। ਇਹ ਇੱਕ ਬਹੁਤ ਹੀ ਅਹਿਮ ਜਿਹੜਾ ਨੈਟਵਰਕ ਸੀਗਾ, ਜਿਹੜਾ ਪੁਲਿਸ ਨੂੰ ਵੱਖ-ਵੱਖ ਕੇਸਾਂ 'ਚ ਲੋੜੀਂਦਾ ਸੀਗਾ। ਇਹ ਅੱਠ ਬੰਦੇ ਜਿਹੜੇ ਇਸ ਕੇਸ 'ਚ ਇਨਵੋਲਵ ਨੇ, ਸਾਰਿਆਂ ਦਾ ਜਿਹੜੀ ਪ੍ਰੀਵੀਅਸ ਹਿਸਟਰੀ ਆ ਕੋਈ ਐਨਡੀਪੀਐਸ ਦੀ ਨਹੀਂ ਸੀ, ਪਰੰਤੂ ਇਹ ਆਈਪੀਸੀ ਦੇ ਕ੍ਰਿਮੀਨਲ ਕੇਸਾਂ 'ਚ ਕਿਸੇ ਨਾ ਕਿਸੇ ਛੋਟੇ-ਛੋਟੇ ਕੇਸਾਂ 'ਚ ਵਾਂਟਡ ਹੈਗੇ ਸੀਗੇ। ਇਹਨਾਂ ਨੂੰ ਅਰੈਸਟ ਕਰਕੇ ਸਾਨੂੰ ਇੱਕ ਬੜੀ ਵੱਡੀ ਸਫਲਤਾ ਪ੍ਰਾਪਤ ਹੋਈ ਆ। ਇਹਨਾਂ ਦਾ ਐਨਡੀ ਦਾ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ। ਇਹਨਾਂ ਦੇ 307 ਦੇ ਪਰਚੇ ਸੀ, ਦੋ ਬੰਦੇ 307 ਦੇ ਵਿੱਚ ਵਾਂਟਡ ਸੀਗੇ। ਸਾਨੂੰ ਸਾਡੇ CIA inspector Amandeep Singh, ADCP Sandhu Sahib, ADCP city 1 Darpan ਤੇ ਕੁਲਦੀਪ ਸਿੰਘ ਜੀ, ਇਹਨਾਂ ਨੇ ਇਹ ਸਾਰਾ ਆਪਰੇਸ਼ਨ ਬੜੇ ਲੰਬੇ ਸਮੇਂ ਤੋਂ ਇਹਨੂੰ ਮੋਨੀਟਰ ਕਰਦੇ ਆ ਰਹੇ ਸੀ। ਇਹ ਸਾਨੂੰ ਵਾਂਟਡ ਸੀਗੇ। ਇਹ ਬੰਦਾ ਇਕੱਲਾ ਇਕੱਲਾ ਬੰਦਾ ਫੜ ਕੇ, ਅਰੈਸਟ ਕਰਕੇ, ਉਹਦੀ ਬੈਕਵਰਡ ਲਿੰਕੇਜ ਜਾ ਕੇ, ਉਹਦੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ 'ਚ ਜਾ ਕੇ, ਇਹ ਸਾਰੀ ਟੀਮ ਨੇ ਪੂਰੀ ਮਿਹਨਤ ਕਰਕੇ ਇਹਨਾਂ ਨੂੰ ਕਈ ਦਿਨਾਂ ਦਾ ਇਹ ਜਿਹੜਾ ਆਪਰੇਸ਼ਨ ਸੀਗਾ, ਇਹਨੂੰ ਅਲਟੀਮੇਟਲੀ ਕੱਲ੍ਹ ਅਨਅਰਥ ਕਰਕੇ ਇਹਨੂੰ ਕੰਪਲੀਟ ਕੀਤਾ।
ਪਿੰਡ ਮਸਤਗੜ੍ਹ ਵਿਖੇ ਰਸਾਲ ਸਿੰਘ ਪੁੱਤਰ ਅਮਰੀਕ ਸਿੰਘ ਵਾਸੀ ਮਸਤਗੜ੍ਹ ਦੇ ਖੇਤਾਂ ਵਿੱਚੋਂ ਡਰੋਨ ਮਿਲਣ ਸੰਬੰਧੀ ਗੁਪਤ ਸੂਚਨਾ ਮਿਲੀ। ਸੂਚਨਾ ਮਿਲਣ ਤੇ ਪੁਲਿਸ ਪਾਰਟੀ ਮੌਕੇ ਤੇ ਪਹੁੰਚ ਗਈ ਅਤੇ DJI Mavic Classic 3 drone ਬਰਾਮਦ ਕੀਤਾ ਗਿਆ ਹੈ। ਪੁਲਿਸ ਡਰੋਨ ਗਤੀਵਿਧੀ ਵਿੱਚ ਸ਼ਾਮਿਲ ਦੋਸ਼ੀਆਂ ਦਾ ਪਤਾ ਲਗਾਉਣ ਲਈ ਖੁਫੀਆ ਤੇ ਵਿਗਿਆਨਿਕ ਜਾਂਚ ਕਰ ਰਹੀ ਹੈ।
ਪਾਕਿਸਤਾਨ ਦੇ ਵਿੱਚ ਬੈਠੇ ਸਮਗਲਰ ਤੇ ਸਾਡੀਆਂ ਕਾਲੀਆਂ ਭੇਡਾਂ ਮਾੜੇ ਧੰਦੇ ਤੋਂ ਬਾਜ਼ ਨਹੀਂ ਆਉਂਦੀਆਂ ਤੇ ਲਗਾਤਾਰ ਜਿਹੜੀ ਆ ਪੰਜਾਬ ਪੁਲਿਸ ਸੈਕੰਡ ਡਿਫੈਂਸ ਲਾਈਨ ਤੇ ਪੂਰੀ ਤਰ੍ਹਾਂ ਚੁਸਤ ਦਰੁਸਤ ਤੇ ਚੁਕੰਨੀ ਹੈ। ਹਮੇਸ਼ਾ ਹੀ ਜਿਹੜੀ ਇਹ ਬਰਾਮਦਗੀਆਂ ਕਰਦੀ ਆ ਰਹੀ ਹੈ। ਅੱਜ ਵੀ ਇਸੇ ਲੜੀ ਦੇ ਵਿੱਚ ਇੱਕ ਜਿਹੜਾ ਡਰੋਨ ਹੈ, ਕੁਆਡਰਾਕਾਪਟਰ, ਇਹ ਮਸਤਗੜ੍ਹ ਪਿੰਡ ਦੇ ਵਿੱਚੋਂ ਜਿਹੜਾ ਰਿਕਵਰ ਹੋਇਆ। ਇਹ ਰਸਾਲ ਸਿੰਘ ਨੇ, ਸਨ ਆਫ ਅਮਰੀਕ ਸਿੰਘ, ਜਿਹੜੇ ਪਿੰਡ ਮਸਤਗੜ੍ਹ ਦੇ ਨੇ, ਇਹਨਾਂ ਨੇ ਇਨਫੋਰਮੇਸ਼ਨ ਦਿੱਤੀ ਵੀ ਇੱਕ ਪੀਲੇ ਰੰਗ ਦੇ ਕੱਪੜੇ ਦੇ ਵਿੱਚ ਕੋਈ ਚੀਜ਼ ਬੰਨ੍ਹੀ ਜਾ ਰਹੀ ਹੈ। ਜਦੋਂ ਇਹਦੀ ਸਰਚ ਚੈੱਕ ਕੀਤਾ ਗਿਆ ਤੇ ਇਹਦੇ ਵਿੱਚੋਂ ਡਰੋਨ ਰਿਕਵਰ ਹੋਇਆ। ਇਹਦੀ ਅਸੀਂ ਤੁਰੰਤ ਇਨਫੋਰਮੇਸ਼ਨ ਜਿਹੜੀ ਸਾਡੀ ਕੋਆਰਡੀਨੇਟ ਹੈਗੀ ਆ ਫੋਰਸ BSF, ਇਹਨਾਂ ਨੂੰ ਦਿੱਤੀ। BSF ਤੇ ਪੰਜਾਬ ਪੁਲਿਸ ਨੇ ਜਦੋਂ ਇਹਨੂੰ ਖੋਲ੍ਹ ਕੇ ਸਾਂਝੇ ਤੌਰ ਤੇ ਚੈੱਕ ਕੀਤਾ ਤੇ ਇਹਦੇ ਵਿੱਚੋਂ ਡਰੋਨ ਰਿਕਵਰ ਹੋਇਆ। ਸੋ ਜਿਹੜੇ ਬਾਰ-ਬਾਰ ਜਿਹੜਾ ਪਾਕਿਸਤਾਨ ਨੇ ਡਰੋਨ ਰਾਹੀਂ ਗੈਰ ਕਾਨੂੰਨੀ ਜਿਹੜੀਆਂ ਪਦਾਰਥ ਭੇਜਣ ਦੇ ਵਿੱਚ ਜਿਹੜਾ ਬਾਜ਼ ਨਹੀਂ ਆ ਰਿਹਾ। ਸੋ ਉੱਥੇ ਪੁਲਿਸ ਵੀ ਤੇ BSF ਵੀ ਕੰਧੇ ਨਾਲ ਕੰਧਾ ਮਿਲਾ ਕੇ ਇਹਨਾਂ ਦੀਆਂ ਜਿਹੜੀਆਂ ਕੋਝੀਆਂ ਚਾਲਾਂ ਨੇ, ਇਹਨਾਂ ਨੂੰ ਅਸਫਲ ਕਰ ਰਹੀ ਹੈ। ਜੇ ਮੈਂ ਹੁਣ ਤੱਕ ਦੀ ਗੱਲ ਕਰਾਂ ਤੇ ਇਕੱਲੇ ਸਬ ਡਿਵੀਜ਼ਨ ਭਿੱਖੀਵਿੰਡ ਦੇ ਵਿੱਚ 32 ਦੇ ਕਰੀਬ ਡਰੋਨ ਰਿਕਵਰ ਹੋ ਚੁੱਕੇ ਨੇ ਤੇ 32 ਦੇ ਕਿਲੋ ਦੇ ਕਰੀਬ ਜਿਹੜੀ ਆ ਹੈਰੋਇਨ ਰਿਕਵਰ ਹੋ ਚੁੱਕੀ ਹੈ ਤੇ 60 ਦੇ ਕਰੀਬ ਜਿਹੜੇ ਵਿਅਕਤੀ ਨੇ, ਜਿਹੜੇ ਇਹਨਾਂ ਗਤੀਵਿਧੀਆਂ ਦੇ ਵਿੱਚ ਸ਼ਾਮਲ ਨੇ, ਉਹਨਾਂ ਨੂੰ ਅਸੀਂ ਫੜ ਕੇ ਨਾਮਜ਼ਦ ਕਰਕੇ ਵੱਖ-ਵੱਖ ਜੇਲ੍ਹਾਂ ਦੇ ਵਿੱਚ ਭੇਜ ਚੁੱਕੇ ਹਾਂ।
19 ਜੂਨ ਦੀ ਤਰ੍ਹਾਂ 20 ਜੂਨ ਨੂੰ ਵੀ ਮੌਸਮ ਸੁਹਾਵਣਾ ਰਿਹਾ ਅਤੇ ਮੀਂਹ ਕਣੀ ਦੇਖਣ ਨੂੰ ਮਿਲੀ। ਲੂ ਵਾਲੀ ਗਰਮੀ ਤੋਂ ਬਾਅਦ ਠੰਡੀਆਂ ਹਵਾਵਾਂ ਨਾਲ ਸ਼ਹਿਰ ਵਾਸੀਆਂ ਦੇ ਚਿਹਰਿਆਂ ਤੇ ਖੁਸ਼ੀ ਵੇਖੀ ਗਈ। ਸ਼ਹਿਰ ਵਾਸੀ ਠੰਡੀਆਂ ਹਵਾਵਾਂ ਦਾ ਆਨੰਦ ਲੈ ਰਹੇ ਹਨ ਅਤੇ ਉਮੀਦ ਜਤਾਈ ਜਾ ਰਹੀ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਮੌਸਮ ਇਸੇ ਤਰ੍ਹਾਂ ਬਣਿਆ ਰਹੇਗਾ। ਜੇਕਰ ਇਸ ਤਰ੍ਹਾਂ ਦਾ ਮੌਸਮ ਚਾਹੀਦਾ ਹੈ ਤਾਂ ਹਰ ਸ਼ਹਿਰ ਵਾਸੀ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਹੋਵੇਗੀ ਅਤੇ ਵੱਧ ਤੋਂ ਵੱਧ ਪੌਦੇ ਲਗਾਉਣ ਦਾ ਪ੍ਰਣ ਲੈਣਾ ਚਾਹੀਦਾ ਹੈ।
ਭਾਜੀ, ਇਹ ਜਿਹੜੀ ਅੱਜ ਬਾਰਿਸ਼ ਹੋਈ ਹੈ, ਇਹਦੇ ਨਾਲ ਲੋਕਾਂ ਨੂੰ ਬਹੁਤ ਸਕੂਨ ਮਿਲਿਆ ਹੈ। ਦੋ ਚਾਰ ਬਾਰਿਸ਼ਾਂ ਹੋਰ ਹੋਣੀਆਂ ਚਾਹੀਦੀਆਂ ਇਹੋ ਜਿਹੀਆਂ। ਬਹੁਤ ਗਰਮੀ ਨੇ ਲੋਕਾਂ ਨੂੰ ਬਹੁਤ ਬਿਮਾਰ ਕੀਤਾ ਹੈ। ਗਰਮੀ ਨੇ ਬਹੁਤ ਵੱਟ ਕੱਢੇ ਨੇ, ਬਹੁਤ ਬਹੁਤ ਘਬਰਾਹਟਾਂ ਹੋਈਆਂ ਲੋਕਾਂ ਨੂੰ ਗਰਮੀ ਦੇ ਨਾਲ। ਬਹੁਤ ਲੋਕੀ ਬਿਮਾਰ ਹੋਏ ਨੇ ਗਰਮੀ ਦੇ ਨਾਲ। ਬਾਰਿਸ਼ਾਂ ਪੈਣੀਆਂ ਚਾਹੀਦੀਆਂ ਮਹਾਰਾਜ, ਗਰਮੀ ਘਟੇਗੀ ਤੇ ਤਾਂ ਹੀ ਲੋਕਾਂ ਨੂੰ ਸਕੂਨ ਮਿਲੇਗਾ। ਤੁਹਾਨੂੰ ਪਤਾ ਇੱਕ ਤਪਸ਼ ਕਿੰਨੀ ਆ। ਕੰਮਕਾਰ ਬਹੁਤ ਡਾਊਨ ਹੋਏ ਆ ਗਰਮੀ ਦੇ ਕਾਰਨ। ਲੋਕੀ ਘਰੋਂ ਨਿਕਲਣਗੇ, ਸਾਡੇ ਕੋਲ ਫਿਰ ਹੀ ਕੰਮ ਕਰਾਉਣ ਆਉਣਗੇ। ਇਸ ਤਰ੍ਹਾਂ ਕੰਮ ਕਿਸ ਤਰ੍ਹਾਂ ਚੱਲਦੇ ਆ? ਕੰਮ ਬਿਲਕੁਲ ਡਾਊਨ ਹੋਏ ਪਏ ਆ। ਬਾਰਿਸ਼ਾਂ ਪੈਣੀਆਂ ਚਾਹੀਦੀਆਂ ਮਹਾਰਾਜ, ਦੋ ਚਾਰ ਕੀ ਚਾਰ ਪੰਜ ਬਾਰਿਸ਼ਾਂ ਹੋਰ ਹੋਣੀਆਂ ਚਾਹੀਦੀਆਂ ਤੇ ਥੱਲੇ। ਬਾਰਿਸ਼ ਨਾਲ ਦੁਨੀਆ ਦੇ ਕੰਮਕਾਰ ਚੱਲਣਗੇ, ਮੌਸਮ ਦਾ ਫਰਕ ਪਏਗਾ, ਦੁਨੀਆ ਨੂੰ ਥੋੜ੍ਹਾ ਸਕੂਨ ਮਿਲੇਗਾ, ਵਧੀਆ ਕਾਰੋਬਾਰ ਚੱਲਣਗੇ।
ਭਾਜੀ, ਗਰਮੀ ਬਹੁਤ ਜ਼ਿਆਦਾ ਪੈ ਰਹੀ, ਬਾਰਿਸ਼ ਪੈਣ ਨਾਲ ਬਾਅਦ ਰਾਹਤ ਮਿਲੀ ਆ, ਟੈਂਪਰੇਚਰ ਘਟਿਆ ਹੈ। ਅੱਗੇ ਕੰਮ ਨਹੀਂ ਹੁੰਦਾ ਪਿਆ ਗਰਮੀ, ਹੁਣ ਚਲੋ ਕੰਮ ਹੀ ਹੋਏਗਾ ਹੁਣ, ਗਰਮੀ ਦੇ ਘਟੀ ਥੋੜ੍ਹੀ।
ਰਾਹਤ ਮਿਲੀ ਹੈ?
ਬਹੁਤ ਰਾਹਤ ਮਿਲੀ ਸਰ। ਘੱਟੋ ਘੱਟ 4-5 ਦਿਨ ਪੈਣੀ ਚਾਹੀਦੀ, ਟੈਂਪਰੇਚਰ ਥੱਲੇ ਆਵੇ। 45 ਡਿਗਰੀ ਟੈਂਪਰੇਚਰ ਚੱਲ ਰਿਹਾ ਸੀ, ਅੱਜ ਕੁਛ 33 ਆ ਰਿਹਾ, 32 33 ਤੱਕ ਆ ਗਿਆ। ਸਰ, ਬਿਮਾਰੀਆਂ ਘਟਣਗੀਆਂ, ਗਰਮੀ ਤੋਂ ਥੋੜ੍ਹੀ ਰਾਹਤ ਮਿਲੇਗੀ।
ਕਾਰੋਬਾਰ 'ਚ?
ਕਾਰੋਬਾਰ ਥੋੜ੍ਹਾ ਵਧੇਗਾ ਕਿ ਗਰਮੀ ਕੋਈ ਘਰੋਂ ਨਹੀਂ ਸੀ ਨਿਕਲਦਾ ਤੇ ਹੁਣ ਚਲੋ ਘਰੋਂ ਨਿਕਲਣਗੇ, ਥੋੜ੍ਹਾ ਜਿਹਾ ਕਾਰੋਬਾਰ ਵੀ ਚੱਲੇਗਾ।
19 ਜੂਨ ਨੂੰ ਮੌਸਮ ਨੇ ਕਰਵਟ ਬਦਲੀ ਤੇ 20 ਜੂਨ ਨੂੰ ਵੀ ਅਸਮਾਨ ਦੇ ਵਿੱਚ ਕਾਲੇ ਬੱਦਲ ਦੇਖੇ ਗਏ। ਠੰਡੀਆਂ ਹਵਾਵਾਂ ਚੱਲ ਰਹੀਆਂ ਨੇ, ਜਿਸ ਨਾਲ ਮੌਸਮ ਖੁਸ਼ਨੁਮਾ ਹੋ ਗਿਆ ਹੈ। ਸ਼ਹਿਰ ਵਾਸੀ ਇਸ ਠੰਡੇ ਮੌਸਮ ਦਾ ਆਨੰਦ ਲੈ ਰਹੇ ਨੇ। ਸੋ ਕੁੱਲ ਮਿਲਾ ਕੇ ਸ਼ਹਿਰ ਵਾਸੀਆਂ ਨੂੰ ਲੂ ਵਾਲੀ ਗਰਮੀ ਤੋਂ ਰਾਹਤ ਮਿਲੀ ਹੈ। ਕੈਮਰਾ ਪਰਸਨ ਗੁਰਵੀਰ ਸਿੰਘ ਦੇ ਨਾਲ ਵਿਜੇ ਕੁਮਾਰ, Fastway ਨਿਊਜ਼, Amritsar.
ਆਪ ਸਭ ਜੀ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਤੇ ਗ੍ਰਾਹਕਾਂ ਨੂੰ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੇਕਰ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਜੀ ਨੂੰ ਗੁੰਮਰਾਹ ਤੇ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ, ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਆਉਣ ਵਾਲੇ ਮਾਨਸੂਨ ਸੀਜ਼ਨ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਜ਼ਿਲ੍ਹੇ ਨੂੰ ਹਰਿਆ ਭਰਿਆ ਬਣਾਉਣ ਲਈ ਵੱਖ-ਵੱਖ ਥਾਵਾਂ ਵਿੱਚ ਪਲਾਂਟੇਸ਼ਨ ਕਰਵਾਉਣ ਲਈ 10 ਲੱਖ ਬੂਟੇ ਲਗਾਉਣ ਦਾ ਟੀਚਾ ਮਿੱਥਿਆ ਗਿਆ ਹੈ। ਇਹਨਾਂ ਬੂਟਿਆਂ ਨਾਲ ਵਾਤਾਵਰਣ ਸਾਫ਼ ਸੁਥਰਾ ਰਹੇਗਾ ਅਤੇ ਭਵਿੱਖ ਵਿੱਚ ਗਰਮੀ ਤੋਂ ਰਾਹਤ, ਜੀਵਨ ਨੂੰ ਖੁਸ਼ਹਾਲ ਬਣਾਉਣ ਲਈ ਲਾਹੇਵੰਦ ਹੋਣਗੇ। ਇਸ ਸੰਬੰਧੀ ਵਧੀਕ ਡਿਪਟੀ ਕਮਿਸ਼ਨਰ ਪੇਂਡੂ ਵਿਕਾਸ ਪਰਮਜੀਤ ਕੌਰ ਨੇ ਜਾਣਕਾਰੀ ਸਾਂਝੀ ਕੀਤੀ। ਸ਼ਹਿਰ ਵਿੱਚ ਟ੍ਰੈਫਿਕ ਪ੍ਰਣਾਲੀ ਤੇ ਰੋਂਗ ਸਾਈਡ ਪਾਰਕਿੰਗ ਦੀ ਸਮੱਸਿਆ ਦਿਨ ਬ ਦਿਨ ਵੱਧ ਰਹੀ ਹੈ, ਜਿਸ ਵੱਲ ਪ੍ਰਸ਼ਾਸਨ ਬਿਲਕੁਲ ਧਿਆਨ ਨਹੀਂ ਦੇ ਰਿਹਾ। ਇਸ ਸੰਬੰਧੀ ਸਾਡੀ ਫਾਸਟ ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਸ਼ਹਿਰ ਵਾਸੀਆਂ ਨੇ ਆਖਿਆ ਕਿ ਰੋਂਗ ਸਾਈਡ ਪਾਰਕਿੰਗ ਵਾਲਿਆਂ ਖਿਲਾਫ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ, ਤਾਂ ਜੋ ਟ੍ਰੈਫਿਕ ਦੀ ਸਮੱਸਿਆ ਤੋਂ ਨਿਜਾਤ ਮਿਲ ਸਕੇ।
ਬਹੁਤ ਜ਼ਿਆਦਾ ਗੱਡੀਆਂ ਖੜ੍ਹੀਆਂ ਕਰਕੇ ਚੱਲ ਜਾਂਦੇ ਆ। ਗੱਡੀਆਂ ਵਾਲਿਆਂ ਨੂੰ ਤੇ ਰੋਕਦਾ ਕੋਈ ਨਹੀਂ, ਸਾਨੂੰ ਬੈਟਰੀਆਂ ਵਾਲਿਆਂ ਨੂੰ ਰੋਕਦੇ ਆ। ਗੱਡੀ ਵਾਲਿਆਂ ਨੂੰ ਨਹੀਂ ਕੋਈ ਰੋਕਦਾ, ਜਿੱਥੇ ਮਰਜ਼ੀ ਖੜ੍ਹੀ ਕਰ ਜਾਣ। ਪਾਰਕਿੰਗਾਂ ਦੇ ਵਿੱਚ ਰੱਖਣੀ ਚਾਹੀਦੀ ਗੱਡੀਆਂ, ਰੋਡ ਤੇ ਲੱਗੀਆਂ ਹੁੰਦੀਆਂ, ਜਿੱਥੇ ਮਰਜ਼ੀ ਲਗਾ ਕੇ ਚੱਲ ਜਾਂਦੇ, ਕੋਈ ਪੁੱਛ ਗਿੱਛ ਹੀ ਨਹੀਂ ਉਹਨਾਂ ਨੂੰ, ਕੋਈ ਪੁੱਛਦਾ ਹੀ ਨਹੀਂ। ਸਾਨੂੰ ਤਾਂ ਬਹੁਤ ਜ਼ਿਆਦਾ ਕੀਤਾ ਜਾਂਦਾ ਨਾ, ਆਉਂਦੇ ਕਿਤੇ ਖਲੋਣ ਨਹੀਂ ਦਿੰਦੇ। ਇਹ ਰਸ਼ ਤੇ ਹੁੰਦਾ, ਇਹਨਾਂ ਦਾ ਵੀ ਗਲਤੀ, ਸਾਡੇ ਬੰਦਿਆਂ ਦੀ ਵੀ ਹੈਗੀ ਆ, ਪਰ ਬਿਲਕੁਲ ਹੀ ਨਹੀਂ ਖਲੋਣ ਦਿੰਦੇ ਕਿਸੇ ਵੇਲੇ।
ਸਰ ਜੀ, ਜਿਹੜੀਆਂ ਗੱਡੀਆਂ ਰੋਂਗ ਸਾਈਡ ਲੱਗਦੀਆਂ, ਉਹ ਗਲਤ ਹੁੰਦਾ ਆ ਕੰਮ।
ਤੇ ਜਿਹੜੇ ਗੱਡੀਆਂ ਰੋਂਗ ਸਾਈਡ ਲਾ ਦਿੰਦੇ ਆ, ਉਹਨਾਂ ਨੂੰ ਦੇਖਣਾ ਚਾਹੀਦਾ, ਸਾਡੀ ਗੱਡੀ ਟੋਅ ਕਰਕੇ ਵੀ ਜਾ ਸਕਦੀ ਹੈ, ਜੁਰਮਾਨਾ ਵੀ ਲੱਗ ਸਕਦਾ। ਇਹ ਸਮਝਦਾਰੀ ਚਾਹੀਦੀ ਗੱਡੀ ਲਾਉਣ ਵਾਲਿਆਂ ਨੂੰ। ਗੱਡੀ ਦੀਆਂ ਥਾਂ ਥਾਂ ਤੇ ਪਾਰਕਿੰਗਾਂ ਬਣੀਆਂ, ਇੱਕ ਮੱਛੀ ਮੰਡੀ ਬਣੀ ਆ, ਇੱਕ ਗੋਲ ਬਾਗ ਬਣੀ ਆ, ਇੱਕ ਪੁਲ ਦੇ ਉੱਤੇ ਬਣੀ ਆ। 200-400 ਰੁਪਇਆ ਵੱਧ ਖਰਚ ਲੋਗੇ, ਦਿਹਾੜੀ ਦਾ 100 ਰੁਪਇਆ ਰੋਜ਼ ਦਾ ਹੀ ਖਰਚੋ, ਤੁਹਾਡੀ ਗੱਡੀ ਸੇਫ ਰਹੇਗੀ। ਉਹਨਾਂ ਨੂੰ ਆਪ ਸਮਝਦਾਰੀ ਚਾਹੀਦੀ ਹੈ, ਆਪਣੀ ਗੱਡੀ ਸੇਫ ਲਾਓ ਤੇ ਸੇਫ ਹੀ ਲੈ ਕੇ ਜਾਓ ਘਰ ਵਾਪਸ। ਮੁਸ਼ਕਲ ਆ ਇਹਦੀ ਜਾਮ ਲੱਗ ਜਾਂਦਾ, ਐਕਸੀਡੈਂਟ ਹੋਣ ਦਾ ਜ਼ਿਆਦਾ ਖਤਰਾ, ਕਿਤੇ ਪਸ਼ੂ ਅਵਾਰਾ ਫਿਰਦੇ ਨੇ, ਵਿੱਚ ਜਾਮ ਲੱਗ ਜਾਂਦਾ, ਰਾਹ 'ਚ ਗੱਡੀਆਂ ਲੱਗੀਆਂ ਹੁੰਦੀਆਂ, ਰੋਂਗ ਸਾਈਡ, ਗਾਹਕ ਦੇ ਆਉਣ ਦੀ ਜਗ੍ਹਾ ਨਹੀਂ ਹੁੰਦੀ। ਭਾਵੇਂ ਜਿੱਦਾਂ ਦੀ ਮਰਜ਼ੀ ਦੁਕਾਨਦਾਰੀ ਹੋਵੇ ਅਗਲੀ, ਭਾਵੇਂ ਬੋਹਣੀ ਨਾ ਕਰੇ, ਗਾਹਕ ਆਉਣ ਲਈ ਜਗ੍ਹਾ ਛੱਡਣੀ ਚਾਹੀਦੀ।
ਸ਼ਹਿਰ ਵਿੱਚ ਦਿਨ ਬ ਦਿਨ ਵੱਧਦਾ ਟ੍ਰੈਫਿਕ ਲੋਕਾਂ ਨੂੰ ਜਿੱਥੇ ਪਰੇਸ਼ਾਨੀ 'ਚ ਪਾ ਰਿਹਾ ਹੈ, ਉੱਥੇ ਹੀ ਸਭ ਤੋਂ ਵੱਡੀ ਪਰੇਸ਼ਾਨੀ ਦਾ ਕਾਰਨ ਜਿਹੜਾ ਬਣਦਾ ਹੈ ਕਿ ਜਿਹੜੀ ਰੋਂਗ ਸਾਈਡ ਸੜਕ ਦੇ ਉੱਤੇ ਜਿਹੜੀ ਗੱਡੀਆਂ ਲੱਗਦੀਆਂ ਨੇ, ਚਾਹੇ ਉਹ ਫੋਰ ਵੀਲਰ ਨੇ ਚਾਹੇ ਟੂ ਵੀਲਰ ਨੇ, ਲੋਕਾਂ ਨੂੰ ਖੁਦ ਸੁਚੇਤ ਹੋਣ ਦੀ ਲੋੜ ਹੈ। ਸ਼ਹਿਰ ਦੇ ਵਿੱਚ ਕਾਫੀ ਪ੍ਰਸ਼ਾਸਨ ਵੱਲੋਂ ਜਿਹੜੀਆਂ ਹੈਗੀਆਂ ਕਾਰ ਪਾਰਕਿੰਗ ਬਣੀਆਂ ਹੋਈਆਂ ਨੇ ਤੇ ਉਹ ਆਪਣੀਆਂ ਗੱਡੀਆਂ ਉੱਥੇ ਲਾਉਣ ਤਾਂ ਜੋ ਸੇਫ ਰਵੇ, ਕਿਉਂਕਿ ਟੋਅ ਵੀ ਦਾ ਸਿਲਸਿਲਾ ਟ੍ਰੈਫਿਕ ਪੁਲਿਸ ਪ੍ਰਸ਼ਾਸਨ ਵੱਲੋਂ ਕੀਤਾ ਜਾਂਦਾ ਤੇ ਲੋਕਾਂ ਨੂੰ ਖੁਦ ਸਮਝ ਚਾਹੀਦੀ ਹੈ ਕਿ ਸੜਕਾਂ ਰੋਕਣ ਦੀ ਬਜਾਏ ਆਪਣੀ ਗੱਡੀ ਨੂੰ ਸੇਫ ਜਗ੍ਹਾ ਤੇ ਲਗਾਇਆ ਜਾਵੇ, ਨਾ ਕੋਈ ਰਾਹ ਰੁਕੇ ਤੇ ਨਾ ਲੋਕਾਂ ਨੂੰ ਇੱਕ ਸਾਈਡ ਤੋਂ ਦੂਸਰੀ ਸਾਈਡ ਵਿੱਚ ਜਾਣ ਵਿੱਚ ਕਿਸੇ ਵੀ ਦਿੱਕਤ ਅਤੇ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਕੈਮਰਾਮੈਨ ਰਮਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, Amritsar.
ਨਹਿਰੀ ਪਟਵਾਰ ਯੂਨੀਅਨ ਪੰਜਾਬ ਦੇ ਪ੍ਰਧਾਨ ਅਤੇ ਸੰਘਰਸ਼ੀ ਯੋਧੇ ਜਸਕਰਨ ਸਿੰਘ ਗਹਿਰੀ ਬੁੱਟਰ ਦਾ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪਹੁੰਚਣ ਤੇ ਵੱਖ-ਵੱਖ ਵਿਭਾਗ ਤੋਂ ਮੁਲਾਜ਼ਮ ਜਥੇਬੰਦੀਆਂ ਦੇ ਆਗੂਆਂ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਇਸ ਮੌਕੇ ਉਹਨਾਂ ਨੇ ਪ੍ਰਮੁੱਖ ਜਥੇਬੰਦੀਆਂ ਦੇ ਆਗੂਆਂ ਦਾ ਧੰਨਵਾਦ ਕੀਤਾ। ਆਪਣੇ ਸੰਬੋਧਨ ਵਿੱਚ ਉਹਨਾਂ ਕਿਹਾ ਕਿ ਜਲ ਸਰੋਤ ਵਿਭਾਗ ਦੇ ਪ੍ਰਮੁੱਖ ਸਕੱਤਰ ਕ੍ਰਿਸ਼ਨ ਕੁਮਾਰ ਵੱਲੋਂ ਪੰਜਾਬ ਦੇ ਪਾਣੀਆਂ ਨਾਲ ਜੋ ਧੋਖਾ ਕੀਤਾ ਜਾ ਰਿਹਾ ਹੈ ਅਤੇ ਨਹਿਰੀ ਪਟਵਾਰੀਆਂ ਨੂੰ ਖੇਤਾਂ ਵਿੱਚ ਵੱਧ ਪਾਣੀ ਲੱਗਣ ਦੇ ਗਲਤ ਅੰਕੜੇ ਤਿਆਰ ਕਰਨ ਦਾ ਦਬਾਅ ਪਾਇਆ ਜਾ ਰਿਹਾ ਸੀ, ਯੂਨੀਅਨ ਆਗੂ ਹੋਣ ਦੇ ਨਾਤੇ ਉਹਨਾਂ ਵੱਲੋਂ ਵਿਰੋਧ ਕੀਤਾ ਗਿਆ, ਜੋ ਪ੍ਰਮੁੱਖ ਸਕੱਤਰ ਨੂੰ ਬਰਦਾਸ਼ਤ ਨਾ ਹੋਇਆ ਅਤੇ ਉਹਨਾਂ ਵੱਲੋਂ ਤਹਿਸ ਵਿੱਚ ਆ ਕੇ 200 ਦੇ ਕਰੀਬ ਪਟਵਾਰੀਆਂ ਨੂੰ ਚਾਰਜ ਸ਼ੀਟ ਅਤੇ ਉਹਨਾਂ ਵੱਲੋਂ ਮੁਅੱਤਲ ਕਰਕੇ ਸਜ਼ਾ ਵਜੋਂ ਬਠਿੰਡੇ ਤੋਂ ਪਠਾਨਕੋਟ ਬਦਲ ਦਿੱਤਾ ਗਿਆ। ਜਦੋਂ ਇਸ ਧੱਕੇਸ਼ਾਹੀ ਦਾ ਪੰਜਾਬ ਦੀਆਂ ਸਮੂਹ ਜਥੇਬੰਦੀਆਂ ਵੱਲੋਂ ਵਿਰੋਧ ਕੀਤਾ ਗਿਆ ਤਾਂ ਸਿੱਟਾ ਉਹਨਾਂ ਨੂੰ ਬਹਾਲ ਕਰਕੇ ਅੰਮ੍ਰਿਤਸਰ ਵਿਖੇ ਲਗਾ ਦਿੱਤਾ ਗਿਆ, ਜਿੱਥੇ ਵੱਖ-ਵੱਖ ਵਿਭਾਗਾਂ ਦੀਆਂ ਮੁਲਾਜ਼ਮ ਜਥੇਬੰਦੀਆਂ ਵੱਲੋਂ ਵੱਡੇ ਪੱਧਰ ਤੇ ਸਵਾਗਤ ਕੀਤਾ ਗਿਆ। ਇਸ ਮੌਕੇ ਨਹਿਰੀ ਪਟਵਾਰ ਯੂਨੀਅਨ ਦੇ ਕਿਰਪਾਲ ਸਿੰਘ ਪੰਨੂ, ਰਾਜਦੀਪ ਸਿੰਘ ਚੰਦੀ, ਜਗਦੀਸ਼ ਠਾਕੁਰ, ਅਸ਼ਲੀਨ ਕੁਮਾਰ, ਪ੍ਰਭਜੀਤ ਸਿੰਘ ਉੱਪਲ, ਮਨਦੀਪ ਸਿੰਘ, ਜਲਵਿੰਦਰ ਸਿੰਘ, ਸੁਰਜੀਤ ਸਿੰਘ ਧਾਲੀਵਾਲ ਆਦਿ ਵੀ ਹਾਜ਼ਰ ਸਨ।
ਸਟੇਟ ਪ੍ਰੈਜ਼ੀਡੈਂਟ ਤੌਰ ਤੇ ਆਪਣੇ ਪਟਵਾਰੀ ਸਾਥੀਆਂ ਨੂੰ ਬੇਨਤੀ ਕੀਤੀ ਕਿ ਆਪਾਂ ਪੰਜਾਬ ਦੇ ਪੁੱਤ ਹਾਂ, ਆਪਾਂ ਗਲਤ ਰਿਪੋਰਟ ਬਿਲਕੁਲ ਨਹੀਂ ਦੇਵਾਂਗੇ, ਜਿੰਨਾ ਪਾਣੀ ਲੱਗਦਾ ਅਸੀਂ ਓਨਾ ਹੀ ਦੇਵਾਂਗੇ। ਇਸੇ ਆਧਾਰ ਤੇ ਇਹਨਾਂ ਨੇ ਮੇਰਾ 200 ਪਟਵਾਰੀ ਜਿਹੜਾ ਚਾਰਜ ਸ਼ੀਟ ਕਰਤਾ ਸੀ, ਕ੍ਰਿਸ਼ਨ ਕੁਮਾਰ ਜਿਹੜਾ IAS ਆ। ਔਰ ਮੈਨੂੰ ਬਤੌਰ ਪ੍ਰਧਾਨ ਹੋਣ ਦੇ ਨਾਤੇ, ਕਿਉਂਕਿ ਮੈਂ ਇਹਨਾਂ ਨਾਲ ਜਦੋਂ ਗੱਲਬਾਤ ਕੀਤੀ ਕਿ ਸਾਨੂੰ ਦੱਸੋ ਤੁਸੀਂ ਕਾਹਦੀ ਸਜ਼ਾ ਦਿੰਦੇ ਆ, ਅਸੀਂ ਝੂਠੀ ਰਿਪੋਰਟ ਨਹੀਂ ਦਿੰਦੇ, ਤਾਂ ਇਹਨਾਂ ਨੇ 200 ਪਟਵਾਰੀ ਸਾਡਾ ਚਾਰਜ ਸ਼ੀਟ ਕਰਤਾ। ਜਦੋਂ ਮੈਂ ਉਹਦੀ ਆਵਾਜ਼ ਬੁਲੰਦ ਕੀਤੀ ਤਾਂ ਇਹਨਾਂ ਨੇ ਮੈਨੂੰ ਬਤੌਰ ਸਟੇਟ ਪ੍ਰਧਾਨ ਹੋਣ ਦੇ ਨਾਤੇ ਮੈਨੂੰ ਵੀ ਇਹਨਾਂ ਨੇ ਇੱਕ WhatsApp ਦਾ ਬਹਾਨਾ ਬਣਾ ਕੇ ਮੁਅੱਤਲ ਕਰਤਾ। ਤੇ ਅੱਜ ਮੈਂ ਬੜਾ ਆਪਣੇ ਆਪ ਨੂੰ ਵਡਭਾਗੀ ਸਮਝਦਾ ਕਿ ਅੰਮ੍ਰਿਤਸਰ ਜ਼ਿਲ੍ਹੇ ਨਾਲ ਸੰਬੰਧਿਤ ਸਮੂਹ ਮੁਲਾਜ਼ਮ ਜਥੇਬੰਦੀਆਂ ਨੇ ਮੈਨੂੰ ਬੜਾ ਪਿਆਰ ਸਤਿਕਾਰ ਦਿੱਤਾ। ਤੇ ਕੱਲ੍ਹ ਹੀ ਤੁਹਾਨੂੰ ਪਤਾ ਹੀ ਆ ਕਿ ਕੱਲ੍ਹ ਜਿਹੜਾ ਮੇਰਾ ਆਪਣਾ ਮੁਅੱਤਲ ਤੋਂ ਕੱਲ੍ਹ ਮੈਨੂੰ ਬਹਾਲ ਕੀਤਾ ਗਿਆ ਔਰ ਮੈਂ ਆਪਣੇ ਆਪ ਨੂੰ ਵਡਭਾਗੀ ਸਮਝਦਾ ਕਿ ਮੈਨੂੰ ਅੰਮ੍ਰਿਤਸਰ ਦੀ ਧਰਤੀ, ਮਾਝੇ ਦੀ ਧਰਤੀ, ਗੁਰੂਆਂ ਪੀਰਾਂ ਦੀ ਧਰਤੀ ਤੇ ਜੁਆਇਨ ਕਰਨ ਦਾ ਮੌਕਾ ਮਿਲਿਆ ਔਰ ਜਿੰਨਾ ਮੈਨੂੰ ਜ਼ਿਲ੍ਹਾ ਅੰਮ੍ਰਿਤਸਰ ਨਾਲ ਸੰਬੰਧਿਤ ਸਮੂਹ ਜਥੇਬੰਦੀਆਂ ਨੇ ਸਤਿਕਾਰ ਦਿੱਤਾ ਔਰ ਮੇਰੇ ਜਲ ਸਰੋਤ ਵਿਭਾਗ ਪੰਜਾਬ ਦੀਆਂ ਜਥੇਬੰਦੀਆਂ ਨੇ ਮੈਨੂੰ ਇੰਨਾ ਸਤਿਕਾਰ ਦਿੱਤਾ, ਮੈਂ ਸਾਰੀ ਉਮਰ ਇਹਨਾਂ ਦਾ ਅਹਿਸਾਨ ਨਹੀਂ ਭੁੱਲ ਸਕਦਾ।
Fastway ਦਾ ਫਿਲਮੀ ਚੈਨਲ ਨੰਬਰ 240 ਤੇ, Fastway ਮੂਵੀ ਚੈਨਲ ਨੰਬਰ 241 ਤੇ, Fastway ਮੈਟਰੋ ਚੈਨਲ ਨੰਬਰ 242 ਤੇ, Fastway ਮਿਊਜ਼ਿਕ ਚੈਨਲ ਨੰਬਰ 243 ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 556, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 563 ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਵਿਖੇ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ 241 ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ 242 ਤੇ ਕੀਤਾ ਜਾਂਦਾ ਹੈ। Fastway ਦੇ ਲੋਕਲ ਚੈਨਲਾਂ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ 7009308833 ਤੇ ਸੰਪਰਕ ਕੀਤਾ ਜਾ ਸਕਦਾ ਹੈ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਕੀਤੀ ਇੱਕ ਖੋਜ ਵਿੱਚ ਦੱਸਿਆ ਗਿਆ ਕਿ ਪਾਣੀ ਦੀ ਵੱਧ ਵਰਤੋਂ ਹੋਣ ਕਾਰਨ ਝੋਨੇ ਦੀ ਕਾਸ਼ਤ ਸੂਬੇ ਦੇ ਧਰਤੀ ਹੇਠਲੇ ਉਪਲਬਧ ਜਲ ਸਰੋਤਾਂ ਲਈ ਗੰਭੀਰ ਖਤਰਾ ਪੈਦਾ ਕਰ ਰਹੀ ਹੈ। ਪੰਜਾਬ ਦੇ ਲਗਭਗ 80% ਰਕਬੇ ਵਿੱਚੋਂ ਲੋੜ ਤੋਂ ਵੱਧ ਪਾਣੀ ਧਰਤੀ ਹੇਠੋਂ ਕੱਢਿਆ ਜਾ ਰਿਹਾ ਹੈ, ਜੋ ਕਿ ਬਹੁਤ ਹੀ ਚਿੰਤਾ ਦਾ ਵਿਸ਼ਾ ਹੈ। ਮੁੱਖ ਖੇਤੀਬਾੜੀ ਅਫਸਰ ਅੰਮ੍ਰਿਤਸਰ ਡਾਕਟਰ ਤਜਿੰਦਰ ਸਿੰਘ ਨੇ ਦੱਸਿਆ ਕਿ ਪਾਣੀ ਦੀ ਬਚਤ ਲਈ ਝੋਨੇ ਹੇਠੋਂ ਰਕਬਾ ਘਟਾਇਆ ਜਾਵੇ ਅਤੇ ਮੱਕੀ ਦੀ ਕਾਸ਼ਤ ਕੀਤੀ ਜਾਵੇ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਵੇਖੋਗੇ। ਦਰਗਾਹ ਬਾਬਾ ਨੱਟ ਪੀਰ ਵਿਖੇ ਸਾਲਾਨਾ ਉਰਸ ਮੁਬਾਰਕ ਦੇ ਸਬੰਧ ਵਿੱਚ ਚੜਾਈ ਗਈ ਚਾਦਰ, ਹੋਈ ਮਹਿੰਦੀ ਰਸਮ। ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਖਵਾਜਾ ਗਰੀਬ ਨਿਵਾਜ਼ ਸੇਵਾ ਸੁਸਾਇਟੀ ਰਜਿਸਟਰ ਅੰਮ੍ਰਿਤਸਰ ਪੰਜਾਬ ਵੱਲੋਂ ਦਰਗਾਹ ਬਾਬਾ ਨੱਟ ਪੀਰ ਮਕਲੋੜ ਰੋਡ ਵਿਖੇ ਸਾਲਾਨਾ ਉਰਸ ਮੁਬਾਰਕ ਦੇ ਸਬੰਧ ਵਿੱਚ 19 ਜੂਨ ਨੂੰ ਬਾਬਾ ਜੀ ਦੀ ਦਰਗਾਹ ਤੇ ਚਾਦਰ ਚੜਾਈ ਗਈ ਅਤੇ ਮਹਿੰਦੀ ਰਸਮ ਹੋਈ। ਇਸ ਮੌਕੇ ਪ੍ਰਸਿੱਧ ਕਵਾਲਾਂ ਵੱਲੋਂ ਬਾਬਾ ਜੀ ਦਾ ਗੁਣਗਾਨ ਕੀਤਾ ਗਿਆ। ਇਸ ਮੌਕੇ ਸਮਾਜ ਸੇਵਕ ਕਮਲ ਕੁਮਾਰ, ਕੁਮਾਰ ਦਰਸ਼ਨ, ਸ਼ਸ਼ੀ ਗਿੱਲ, ਡਾਕਟਰ ਇੰਦਰਪਾਲ, ਪਵਨ ਦਰਵਿੜ ਹਾਜ਼ਰ ਸਨ।
ਸਾਡੇ ਖਵਾਜਾ ਗਰੀਬ ਨਵਾਜ਼ ਅਜਮੇਰ ਸ਼ਰੀਫ ਤੋਂ, ਸਾਬਤ ਸਰਕਾਰ ਦੇ ਰੁੜਕੀ ਤੋਂ ਕਲੀਏ ਦੇ ਸਾਡੇ ਸ਼ਹਿਜ਼ਾਦਾ ਜੀ, ਜਿਹੜੇ ਗੱਦੀ ਨਸ਼ੀਨ ਹੈ ਸਾਬਤ, ਕੱਲ੍ਹ ਉਹ ਆ ਰਹੇ। ਅਸੀਂ ਸੰਗਤਾਂ ਨੂੰ ਬੇਨਤੀ ਕਰਦੇ ਉਹਨਾਂ ਦੇ ਦਰਸ਼ਨ ਕਰੋ ਆ ਕੇ। ਤੇ ਅੱਜ ਬਾਬਾ ਜੀ ਦੀ ਮਹਿੰਦੀ ਰਸਮ ਹੋਈ ਹੈ ਜੀ, ਹਰ ਸਾਲ ਕਰੀਦੀ ਹੈ ਪਰਮਾਤਮਾ ਦੀ। ਤੇ ਕੱਲ੍ਹ ਬਾਬਾ ਜੀ ਦਾ ਮੇਲਾ ਵਾ ਤੇ ਸਾਰੇ ਸੰਗਤਾਂ ਆ ਕੇ ਆਸ਼ੀਰਵਾਦ ਲੈਣ ਬਾਬਾ ਜੀ ਦੇ।
ਸ਼ਹਿਰ ਵਾਸੀਆਂ ਨੂੰ ਕਹਿੰਦੇ ਆ, ਹੁੰਮ ਹੁਮਾ ਕੇ ਪਹੁੰਚੋ, ਬੜੇ ਪਿਆਰ ਨੇ।
ਪਿਆਰ ਫਕੀਰਾਂ ਦਾ ਦਰਬਾਰ ਆ,
ਇਹ ਸੰਤਾਂ ਫਕੀਰਾਂ ਵਲੀਆਂ ਦਾ ਦਰਬਾਰ ਆ, ਇਹ ਤੋਂ ਖੁਸ਼ੀਆਂ ਪ੍ਰਾਪਤ ਲਓ।
ਸਭ ਇੱਕੋ ਹੀ ਇੱਥੇ।
ਜਿਹਦੇ ਕੋਲ ਦੁੱਧ ਨਹੀਂ ਉਹ ਦੁੱਧ ਲਵੇ, ਜਿਹਦੇ ਕੋਲ ਪੁੱਤ ਨਹੀਂ ਪੁੱਤ ਲਵੇ, ਜਿਹਦੇ ਕੋਲ ਧਨ ਨਹੀਂ ਧਨ ਲਵੇ, ਜਿਹਦੇ ਕੋਲ ਦੌਲਤ ਨਹੀਂ ਦੌਲਤ, ਜਿਹਦੇ ਕੋਲ ਘਰ ਨਹੀਂ ਆ। ਮੈਂ ਇੱਕ ਗੱਲ ਕਹਿਣਾ, ਜਿਸ ਇਨਸਾਨ ਕੋਲ ਘਰ ਨਹੀਂ ਹੈ, ਦਰਬਾਰ ਤੋਂ ਘਰ ਮੰਗੋ, ਨਹੀਂ ਮੰਗੋ, ਮੈਂ ਉਸ ਇਨਸਾਨ ਦੀ ਜੁੱਤੀ ਪਾਣੀ ਪੀਣੂ, ਇੰਨੀ ਤਾਕਤ ਆ ਸਰਕਾਰ।
ਨਿਸ਼ਕਾਮ ਸੇਵਾ ਆਰਗੇਨਾਈਜੇਸ਼ਨ ਵੱਲੋਂ 23 ਜੂਨ 2024 ਐਤਵਾਰ ਨੂੰ ਸਵੇਰੇ 10 ਤੋਂ 2 ਵਜੇ ਤੱਕ Global Hospital, opposite Dhingra petrol pump, near Greenfield, Majitha Road ਵਿਖੇ 22ਵਾਂ ਬਲੱਡ ਡੋਨੇਸ਼ਨ ਕੈਂਪ ਲਗਾਇਆ ਜਾ ਰਿਹਾ ਹੈ। ਸਭ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਖੂਨਦਾਨ ਜ਼ਰੂਰ ਕੀਤਾ ਜਾਵੇ ਤਾਂ ਜੋ ਕਿਸੇ ਦੀ ਜਾਨ ਬਚਾਈ ਜਾ ਸਕੇ।
23 ਤਾਰੀਖ ਇਤਵਾਰ ਵਾਲੇ ਦਿਨ, ਜਿਹੜੀ ਕਮਿੰਗ ਇਤਵਾਰ ਹੈ, ਉਸ ਦਿਨ ਸਾਡਾ ਇੱਕ ਬਹੁਤ ਮੈਗਾ ਬਲੱਡ ਡੋਨੇਸ਼ਨ ਕੈਂਪ ਲੱਗਣ ਜਾ ਰਿਹਾ ਹੈ। ਮੈਂ ਸਾਰਿਆਂ ਨੂੰ ਅਪੀਲ ਕਰਦਾ, ਉਹ ਕੈਂਪ ਜਿੱਥੇ ਲੱਗਣਾ ਉਹ ਹੈ ਗਲੋਬਲ ਹਸਪੀਟਲ, ਮਜੀਠਾ ਰੋਡ, ਜਿੱਥੇ ਕਿ ਸਾਡਾ ਸੰਸਥਾ ਕੈਂਪ ਲਗਾਉਣ ਜਾ ਰਹੀ ਹੈ, ਢੀਂਗਰਾ ਪੈਟਰੋਲ ਪੰਪ ਕੇ ਬਿਲਕੁਲ ਆਪੋਜ਼ਿਟ, ਗ੍ਰੀਨ ਫੀਲਡ ਦੇ ਬਿਲਕੁਲ ਨਾਲ। ਮੈਂ ਚਾਹੂੰਗਾ ਉਹ ਸਾਰੇ ਆਕਰ ਉੱਥੇ ਆਪਣਾ ਬਲੱਡ ਡੋਨੇਟ ਕਰ ਦੇਣ। ਜੇ ਕੋਈ ਇੱਛੁਕ ਡੋਨਰ ਬਲੱਡ ਡੋਨੇਟ ਕਰਨਾ ਚਾਹੁੰਦਾ, ਉਹ ਸਾਡੇ ਨਾਲ 7009279282 ਤੇ ਸੰਪਰਕ ਕਰ ਸਕਦੇ। ਧੰਨਵਾਦ।
ਸ਼੍ਰੀ ਗੰਗਾ ਰਾਮ ਸ਼ਿਵਾਲਾ ਬਸਾਰ ਸਿਰਕੀ ਬੰਦਾ ਵਿਖੇ 25 ਮਈ ਤੋਂ ਲੈ ਕੇ 23 ਜੂਨ ਤੱਕ ਰੋਜ਼ਾਨਾ ਸਵੇਰੇ 8 ਵਜੇ ਸ਼੍ਰੀ ਰਾਮਾਇਣ ਜੀ ਦੇ ਪਾਠ ਧਰਮਪਾਲ ਜੀ ਵੱਲੋਂ ਕੀਤੇ ਜਾ ਰਹੇ ਹਨ। ਇਸ ਮੌਕੇ ਮੰਦਿਰ ਕਮੇਟੀ ਵੱਲੋਂ ਸਮੂਹ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਗਈ ਕਿ ਚੱਲ ਰਹੇ ਪਾਠਾਂ ਵਿੱਚ ਹਾਜ਼ਰੀਆਂ ਭਰ ਕੇ ਸ਼੍ਰੀ ਰਾਮਚੰਦਰ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਇਹਨਾਂ ਰਾਮਾਇਣ ਪਾਠਾਂ ਦਾ ਵਿਸ਼ੇਸ਼ ਪ੍ਰਸਾਰਣ ਫਾਸਟਵੇ ਦੇ ਚੈਨਲ ਨੰਬਰ 243 ਤੇ ਸ਼ਾਮ 5 ਵਜੇ ਕੀਤਾ ਜਾ ਰਿਹਾ ਹੈ। ਦਰਬਾਰ ਬਾਬਾ ਅੰਬ ਸ਼ਾਹ ਜੀ, ਰੇਲਵੇ ਕਲੋਨੀ, ਕੋਟ ਖਾਲਸਾ, ਗਲੀ ਨੰਬਰ 4 ਵਿਖੇ 25ਵਾਂ ਸਾਲਾਨਾ ਮੇਲਾ ਬੜੀ ਧੂਮ-ਧਾਮ ਨਾਲ ਮਨਾਇਆ ਗਿਆ। ਇਸ ਮੌਕੇ ਬਾਬਾ ਬਲਦੇਵ ਸ਼ਾਹ, ਡਾਕਟਰ ਪ੍ਰਿੰਸ, ਦੀਪਕ, ਸੇਵਕ ਅਜੇ ਹਾਜ਼ਰ ਸਨ।
ਮੈਂ ਇੱਥੇ ਕੋਟ ਖਾਲਸਾ ਏਰੀਆ ਦੇ ਵਿੱਚ ਘਰ ਬਾਬਾ ਅੰਬ ਸ਼ਾਹ ਜੀ ਦਰਗਾਹ, ਕਾਫੀ ਮਾਨਤਾ ਹੈ ਜੀ ਇਹਨਾਂ ਦੀ। ਹਰ ਸਾਲ ਦੀ ਤਰ੍ਹਾਂ ਇੱਥੇ ਬੜੀ ਧੂਮ-ਧਾਮ ਦੇ ਨਾਲ ਇਹ ਮੇਲਾ ਮਨਾਇਆ ਜਾਂਦਾ ਹੈ। ਇਸ ਵਾਰ ਤਕਰੀਬਨ 25ਵਾਂ ਸਾਲਾਨਾ ਮੇਲਾ ਯਾਨੀ ਕਿ ਕਰਾਇਆ ਜਾ ਰਿਹਾ।
ਬਾਬਾ ਕੋਟ ਖਾਲਸਾ, ਇਹ ਕੋਟ ਖਾਲਸਾ ਜੀ ਜਗ੍ਹਾ ਹੈਗੀ ਆ ਬਾਬਾ ਅੰਬ ਸ਼ਾਹ ਜੀ ਦੀ। ਇੱਥੇ ਮਨ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਜੀ। ਜਿਹੜਾ ਵੀ ਸੱਚੇ ਮਨੋਂ ਆਉਂਦਾ, ਝੋਲੀਆਂ ਭਰ ਕੇ ਖੜਦਾ।
ਬੀਬੀ ਕੌਲਾਂ ਜੀ ਚੈਰੀਟੇਬਲ ਹਸਪੀਟਲ ਵੱਲੋਂ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ, ਭਾਈ ਸਾਹਿਬ ਭਾਈ ਹਰਵਿੰਦਰਪਾਲ ਸਿੰਘ ਲਿਟਲ ਵੀਰ ਜੀ ਦੀ ਅਗਵਾਈ ਹੇਠ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਠੰਡੇ ਮਿੱਠੇ ਜਲ ਦੀ ਛਬੀਲ ਅਤੇ ਲੰਗਰ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਮੈਨੇਜਰ ਪਰਮਜੀਤ ਸਿੰਘ, ਦਲਬੀਰ ਸਿੰਘ, ਮਨਪ੍ਰੀਤ ਸਿੰਘ ਗੋਲਡੀ, ਰਾਜੂ, ਓਂਕਾਰ ਸਿੰਘ, ਪੱਪੂ, ਗਗਨਦੀਪ ਸਿੰਘ ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ। ਗਊ ਰਕਸ਼ਾ ਸਮਿਤੀ ਵੱਲੋਂ ਇੱਕ ਧਰਮ ਰਕਸ਼ਾ ਰਥ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ। ਇਸ ਮੌਕੇ ਗਊ ਰੱਖਿਆ ਵਿਸ਼ਿਸ਼ਟ ਦੇ ਸੂਬਾਈ ਜਨਰਲ ਸਕੱਤਰ ਰਾਜਕੁਮਾਰ ਸ਼ਰਮਾ, ਧਰਮ ਜਾਗਰਣ ਮਹਾਨਗਰ ਕਮੇਟੀ ਨੇ ਇਸ ਸੇਵਾ ਰਥ ਨੂੰ ਹਰੀ ਝੰਡੀ ਦਿਖਾ ਕੇ ਰਵਾਨਾ ਕੀਤਾ। ਜੀਆਰਪੀ ਪੁਲਿਸ ਨੂੰ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੋਂ ਇੱਕ ਨਾਮਾਲੂਮ ਵਿਅਕਤੀ ਦੀ ਲਾਸ਼ ਮਿਲੀ ਹੈ, ਜਿਸ ਦੀ ਮੌਤ ਕੁਦਰਤੀ ਹੋਈ ਜਾਪਦੀ ਹੈ। ਇਸ ਵਿਅਕਤੀ ਦਾ ਰੰਗ ਕਣਕ ਭਿੰਨਾ, ਦਰਮਿਆਨਾ ਜਿਸਮ, ਕੱਦ 5 ਫੁੱਟ 6 ਇੰਚ ਹੈ ਅਤੇ ਪੀਲੇ ਰੰਗ ਦੀ ਟੀ-ਸ਼ਰਟ ਪਾਈ ਹੋਈ ਹੈ। ਜਿਸ ਕਿਸੇ ਨੂੰ ਇਸ ਬਾਰੇ ਕੋਈ ਜਾਣਕਾਰੀ ਹੋਵੇ ਤਾਂ ਜੀਆਰਪੀ ਪੁਲਿਸ ਨਾਲ ਸੰਪਰਕ ਕੀਤਾ ਜਾ ਸਕਦਾ ਹੈ। ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫੇਰ ਤੋਂ। ਸਰਹੱਦ ਪਾਰ ਤੋਂ ਤਸਕਰੀ ਕਰਨ ਵਾਲੇ ਗੈਂਗ ਦਾ ਪਰਦਾਫਾਸ਼, 4 ਕਿਲੋ ਹੈਰੋਇਨ ਸਮੇਤ 8 ਦੋਸ਼ੀ ਗ੍ਰਿਫਤਾਰ। ਥਾਣਾ ਖੇਮਕਰਨ ਅਤੇ ਬੀਐਸਐਫ ਨੂੰ ਮਿਲੀ ਸਫਲਤਾ, ਪਾਕਿਸਤਾਨੀ ਡਰੋਨ ਕੀਤਾ ਗਿਆ ਬਰਾਮਦ। 20 ਜੂਨ ਨੂੰ ਮੀਂਹ ਨੇ ਦਿੱਤੀ ਦਸਤਕ, ਸ਼ਹਿਰ ਵਾਸੀਆਂ ਨੇ ਠੰਡੀਆਂ ਹਵਾਵਾਂ ਦਾ ਲਿਆ ਆਨੰਦ। ਇਹ ਸਨ ਅੱਜ ਦੀਆਂ ਖਬਰਾਂ। ਹੁਣ ਅਸੀਂ ਮਿਲਾਂਗੇ ਅਗਲੇ ਬੁਲੇਟਿਨ ਵਿੱਚ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।